ਇੱਕ ਪਾਸੇ Ranbir Kapoor ਰਮਾਇਣ ਫਿਲਮ ਲਈ 75 ਕਰੋੜ ਦੀ ਫੀਸ ਲੈ ਰਿਹਾ ਤੇ ਦੂਜੇ ਪਾਸੇ Diljit Dosanjh, ਜਿਸ ਨੇ Punjab 95 ਵਰਗੀਆਂ ਫਿਲਮਾਂ ਲਈ ਇੱਕ ਵੀ ਰੁਪਈਆ ਨਹੀਂ ਲਿਆ। ਰਮਾਇਣ ਫਿਲਮ ਦੋ ਭਾਗਾਂ ਵਿੱਚ ਬਣੇਗੀ ਤੇ ਰਣਬੀਰ ਇਸ ਵਿੱਚ ਟੋਟਲ 150 ਕਰੋੜ ਚਾਰਜ ਕਰੇਗਾ, ਇੱਕ ਭਾਗ ਦਾ 75 ਕਰੋੜ ਰੁਪਈਆ, ਤੇ ਫਿਲਮ ਦਾ ਬਜਟ 1600 ਕਰੋੜ ਰੁਪਏ। ਤੇ Jaswant Singh Khalra ਤੇ ਬਣੀ ਫਿਲਮ, ਜਿਨ੍ਹਾਂ ਨੇ 1984 ਤੋਂ 94 ਤੱਕ ਦੀਆਂ ਅਣਪਛਾਤੀ ਲਾਸ਼ਾਂ ਦੇ ਰਾਜ਼ ਖੋਲ੍ਹੇ, ਇਹ ਫਿਲਮ ਸੱਚ ਸਾਹਮਣੇ ਲੈ ਕੇ ਆਵੇਗੀ, ਉਹ ਸੱਚ ਜੋ ਕਈ ਲੋਕਾਂ ਨੂੰ ਚੁੱਭਦਾ ਆ। ਇਸ ਕਰਕੇ ਹੀ ਸੈਂਸਰ ਬੋਰਡ ਨੇ 120 ਕੱਟਾਂ ਦੀ ਮੰਗ ਕੀਤੀ ਆ। ਫਿਲਮ ਵਿੱਚੋਂ ਗੁਰਬਾਣੀ ਹਟਾਉਣ ਨੂੰ, Punjab 95 ਦਾ ਨਾਮ ਚੇਂਜ ਕਰਨ ਲਈ, ਇੱਥੇ ਤੱਕ ਕਿ ਖਾਲੜਾ ਸਾਹਿਬ ਦਾ ਨਾਮ ਚੇਂਜ ਕਰਨ ਲਈ ਵੀ ਕਿਹਾ ਗਿਆ। ਪਰ ਕਿਉਂ? ਕਹਿੰਦੇ ਆ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ। ਪਰ ਜਦੋਂ ਕੇਰਲਾ ਸਟੋਰੀ ਆਈ ਸੀ, ਜਦੋਂ ਕਸ਼ਮੀਰ ਫਾਈਲਸ ਆਈ ਸੀ, ਉਦੋਂ ਨਹੀਂ ਆਖਿਆ ਗਿਆ ਕਿ ਕੇਰਲਾ ਤੇ ਕਸ਼ਮੀਰ ਦਾ ਮਾਹੌਲ ਖਰਾਬ ਹੋ ਸਕਦਾ? ਫਿਰ ਪੰਜਾਬ ਨਾਲ ਹੀ ਦੋਹਰਾ ਮਾਪਦੰਡ ਕਿਉਂ? ਪਰ ਮਾਫ ਕਰਿਓ ਪੰਜਾਬੀਓ, ਅਸੀਂ ਵੀ ਕੋਈ ਦੁੱਧ ਦੇ ਧੋਤੇ ਨਹੀਂ ਆ। ਜੋ ਅਸੀਂ ਦਿਲਜੀਤ ਨਾਲ, ਜਦੋਂ ਦਿਲਜੀਤ ਇੰਡੀਆ ਦਾ ਝੰਡਾ ਲੈ ਕੇ ਸਟੇਜ ਤੇ ਖੜਾ ਹੋਇਆ ਸੀ, ਉਸ ਨਾਲ ਕੀਤਾ, ਉਹ ਕਿਸੇ ਹੋਰ ਵੀਡੀਓ 'ਚ ਗੱਲ ਕਰਾਂਗੇ।